ਜੈ ਸਾਈਂ ਜੀ ਦੀ। ਰੱਬ ਇੱਕ, ਜੈ ਸਾਈਂ ਜੀ 786 SA official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਹੈ ਉਹ ਮਿਲਦੀ ਰਹੇ ਜੀ। ਫਕੀਰ ਲੋਕ ਫਰਮਾਉਂਦੇ ਹੈ ਕਿ ਸੂਰਜ ਦਾ ਜਿਹੜਾ ਪ੍ਰਕਾਸ਼ ਹੈ ਉਹ ਬਾਹਰ ਨੂੰ ਰੋਸ਼ਨ ਕਰਦਾ ਹੈ, ਪਰ ਜਿਹੜੇ ਮੁਰਸ਼ਿਦ ਨੇ ਉਹ ਬੰਦੇ ਦੇ ਅੰਦਰ ਪ੍ਰਕਾਸ਼ ਕਰਦੇ ਆ। ਇਨਸਾਨ ਦੇ ਅੰਦਰਲੇ ਅੰਧਕਾਰ ਨੂੰ ਦੂਰ ਕਰਕੇ ਮੁਰਸ਼ਿਦ ਸਾਨੂੰ ਉਹ ਮੰਜ਼ਿਲ ਦਿਖਾਉਂਦੇ ਆ ਜਿਹੜੀ ਮੰਜ਼ਿਲ ਉਹ ਖੁਦਾ ਹੈ। ਇਸ ਲਈ ਜੇ ਗੁਰੂ ਰੂਪੀ ਪ੍ਰਕਾਸ਼ ਇਨਸਾਨ ਦੀ ਜ਼ਿੰਦਗੀ 'ਚ ਨਹੀਂ ਹੋਵੇਗਾ, ਸਾਈਂ ਲੋਕ ਫਰਮਾਉਂਦੇ ਆ, ਤਾਂ ਇਨਸਾਨ ਦੀ ਰੂਹ ਉਸ ਪ੍ਰਕਾਸ਼ ਤੱਕ ਨਹੀਂ ਪਹੁੰਚ ਪਾਏਗੀ ਬਾਬਾ ਜੀ। ਕਿਉਂਕਿ ਫਕੀਰ ਲੋਕ ਫਰਮਾਉਂਦੇ ਆ ਕਿ ਬਿਨਾਂ ਪ੍ਰਕਾਸ਼ ਤੋਂ ਬੰਦਾ ਕਿਸ ਤਰ੍ਹਾਂ ਉਹਨੂੰ ਪਹਿਚਾਨੇ? ਹੁਣ ਜੇ ਬੰਦੇ ਨੇ ਕੋਈ ਚੀਜ਼ ਲੱਭਣੀ ਹੋਵੇ ਤਾਂ ਅਸੀਂ ਕਹਿਣਾ ਹੈ ਉਜਾਲਾ ਹੋਏਗਾ ਤਾਂ ਹੀ ਲੱਭ ਪਾਏਗਾ, ਹਨੇਰੇ ਵਿੱਚ ਤਾਂ ਕੁਝ ਵੀ ਨਹੀਂ ਪਤਾ ਲੱਗਣਾ। ਔਰ ਇੱਥੇ ਤਾਂ ਗੱਲ ਉਸ ਪਰਮਪਿਤਾ ਪਰਮਾਤਮਾ ਨੂੰ ਪਾਣ ਦੀ ਹੈ। ਤਾਂ ਮੁਰਸ਼ਿਦ ਦਾ ਜਦੋਂ ਪ੍ਰਕਾਸ਼ ਹੋਏਗਾ ਤਾਂ ਫੇਰ ਹੀ ਕਹਿੰਦੇ ਇਨਸਾਨ ਨੂੰ ਉਸ ਮੰਜ਼ਿਲ ਤੱਕ ਪਹੁੰਚਣ ਦਾ ਰਾਹ ਮਿਲੇਗਾ। ਹੁਣ ਇਸ ਲਈ ਰਾਵੀ, ਰਾਵੀ ਦਾ ਮਤਲਬ ਪ੍ਰਕਾਸ਼। ਹੁਣ ਪ੍ਰਕਾਸ਼ ਕੀ ਹੈ? ਯਾਨੀ ਕਿ ਪਰਮਾਤਮਾ ਬਾਬਾ ਜੀ। ਜੇ ਕਿਸੇ ਸੰਤ, ਕਿਸੇ ਫਕੀਰ ਨੂੰ ਪੁੱਛੀਏ ਕਿ ਪਰਮਾਤਮਾ ਦਾ ਰੂਪ ਕੀ ਹੈ, ਤਾਂ ਉਹ ਕਹਿਣਗੇ ਕਿ ਉਹ ਰੋਸ਼ਨੀ ਹੈ, ਉਜਾਲਾ ਹੈ, ਪ੍ਰਕਾਸ਼ ਹੈ। ਤੇ ਜਿਹੜੇ ਮੁਰਸ਼ਿਦ ਨੇ ਉਹ ਵੀ ਪ੍ਰਕਾਸ਼ ਰੂਪ ਹੁੰਦਾ ਬਾਬਾ ਜੀ। ਉਸ ਖੁਦਾ ਦਾ ਤਾਂ ਹੀ ਗੁਰੂ, ਗੁਰੂ, ਗੁ ਮਤਲਬ ਅੰਧੇਰਾ, ਰੂ ਮਤਲਬ ਉਜਾਲਾ। ਗੁਰੂ ਹੀ ਹੈ ਜੋ ਇਨਸਾਨ ਦੀ ਜ਼ਿੰਦਗੀ ਚੋਂ ਅੰਧਕਾਰ ਦੂਰ ਕਰਕੇ ਇਨਸਾਨ ਨੂੰ ਉਸ ਰੋਸ਼ਨੀ ਦੇ ਵੱਲ ਲੈ ਕੇ ਜਾਂਦੇ ਆ, ਪ੍ਰਕਾਸ਼ ਵੱਲ। ਜ਼ਰਾ ਗੌਰ ਕਰੋ ਕਿ ਪ੍ਰਕਾਸ਼ ਨਾਲ ਹੁਣ ਜੁੜਿਆ ਕੀ ਕੀ ਹੈ ਬਾਬਾ ਜੀ। ਪ੍ਰਕਾਸ਼ ਮਤਲਬ ਅੱਛਾਈ, ਪ੍ਰਕਾਸ਼ ਮਤਲਬ ਪ੍ਰੇਮ, ਪ੍ਰਕਾਸ਼ ਮਤਲਬ ਨੇਕੀ। ਹੁਣ ਅਸੀਂ ਕਹਿੰਦੇ ਆ ਕਿ ਆਹ ਇਨਸਾਨ ਬੁਰਾ ਹੈ, ਤੇ ਬੁਰਾਈਆਂ ਨੂੰ ਹਮੇਸ਼ਾ ਹਨੇਰੇ ਨਾਲ ਜੋੜਿਆ ਜਾਂਦਾ। ਜਿੱਥੇ ਨਿੰਦਿਆ ਹੋਵੇ, ਚੁਗਲੀ ਹੋਵੇ ਜਾਂ ਕੋਈ ਮਾੜਾ ਕਰਮ ਹੋਵੇ, ਉਸ ਨੂੰ ਜਿੱਥੇ ਬੁਰੀ ਸੋਚ, ਅਸੀਂ ਉਹਨੂੰ ਅੰਧਕਾਰ ਨਾਲ ਜੋੜ ਦਿੰਦੇ ਆ, ਹਨੇਰੇ ਨਾਲ ਜੋੜ ਦਿੰਦੇ ਆ। ਬੰਦੇ ਅੰਦਰ ਪ੍ਰੇਮ ਹੈ ਤਾਂ ਸਮਝ ਲਓ ਰੋਸ਼ਨੀ ਹੈ, ਰੋਸ਼ਨ ਹੈ ਅੰਦਰੋਂ।
दामन में मेरे हाथ है पीराने पीर का, मैं हूँ फ़कीर मुर्शिदे रोशन ज़मीर का। ਰੋਸ਼ਨੀ ਹੈ। ਬੰਦੇ ਅੰਦਰ ਨਫ਼ਰਤ ਹੈ ਤਾਂ ਸਮਝ ਲਓ ਉਹ ਅਜੇ ਹਨੇਰੇ ਵਿੱਚ ਹੈ। ਬੰਦੇ ਅੰਦਰ ਵਿਸ਼ਵਾਸ ਹੈ ਤਾਂ ਸਮਝ ਲਓ ਉਹ ਰੋਸ਼ਨੀ ਵਿੱਚ ਹੈ। ਬੰਦੇ ਅੰਦਰ ਸ਼ੰਕਾ ਹੈ ਤਾਂ ਸਮਝ ਲਓ ਉਹ ਹਨੇਰੇ ਵਿੱਚ ਹੈ। ਕਿਉਂਕਿ ਮੁਹੱਬਤ, ਵਿਸ਼ਵਾਸ, ਅੱਛਾਈ, ਸੱਚਾਈ, ਨੇਕੀ ਸਾਨੂੰ ਰੋਸ਼ਨੀ ਨਾਲ ਜੋੜਦੀ ਹੈ, ਮਤਲਬ ਉਸ ਖੁਦਾ ਪਾਕ ਨਾਲ ਜੋੜਦੀ ਹੈ। ਤੇ ਬੁਰਾਈ, ਨਿੰਦਿਆ, ਚੁਗਲੀ ਸਾਨੂੰ ਹਨੇਰੇ ਨਾਲ ਜੋੜਦੀ ਹੈ ਬਾਬਾ ਜੀ। ਮਾੜਾ ਬੋਲਣਾ, ਕ੍ਰੋਧ ਕਰਨਾ, ਕਿਸੇ ਦੀ ਨਿੰਦਿਆ ਕਰਨੀ, ਕਿਸੇ ਉੱਤੇ ਜ਼ੁਲਮ ਕਰਨਾ, ਕਿਸੇ ਨੂੰ ਬੁਰਾ ਆਖੀ ਜਾਣਾ, ਇਹ ਬੁਰਾਈਆਂ ਹੈ। ਉਹ ਅੰਧਕਾਰ ਹੈ, ਇਹ ਬੁਰਾਈਆਂ ਉਹ ਹਨੇਰਾ ਹੈ ਜੋ ਸਾਨੂੰ ਉਸ ਖੁਦਾ ਪਾਕ ਤੋਂ ਦੂਰ ਕਰ ਦਿੰਦਾ ਹੈ। ਇਸੇ ਲਈ ਗੁਰੂਆਂ ਦੇ ਨਾਮ ਦੇ ਅੰਦਰ ਹੀ ਕਿ ਪਿਆਰਿਆ ਪ੍ਰਕਾਸ਼ ਬਣ, ਤੇ ਪ੍ਰਕਾਸ਼ ਬਣਨ ਦਾ ਮਤਲਬ ਕੀ ਹੈ? ਪ੍ਰੇਮ ਮਤਲਬ, ਇਸ਼ਕ ਮਤਲਬ, ਮੁਹੱਬਤ ਮਤਲਬ ਰੋਸ਼ਨੀ ਨਾਲ ਜੁੜ, ਪ੍ਰਕਾਸ਼ ਨਾਲ ਜੁੜ। ਨਫ਼ਰਤ ਮਤਲਬ ਹਨੇਰੇ ਦਾ ਤਿਆਗ ਕਰ, ਨਫ਼ਰਤ ਦਾ ਤਿਆਗ ਕਰ, ਕਿਉਂਕਿ ਨਫ਼ਰਤ ਸਾਨੂੰ ਸਾਡੀ ਮੰਜ਼ਿਲ ਤੋਂ ਦੂਰ ਕਰ ਦਿੰਦੀ ਹੈ ਬਾਬਾ ਜੀ। ਜਿੱਦਾਂ ਹੁਣ ਇਨਸਾਨ ਕਿਤੇ ਜਾਂਦਾ ਹੋਵੇ ਗੱਡੀ ਤੇ, ਤੇ ਲਾਈਟ ਗੱਡੀ ਦੀ ਖਰਾਬ ਹੋ ਜੇ, ਤਾਂ ਬੰਦਾ ਜਾਂ ਤਾਂ ਰੁਕ ਜਾਂਦਾ ਹੈ ਜਾਂ ਫਿਰ ਲਾਈਟ ਦੇਖਦਾ ਹੈ ਕਿ ਠੀਕ ਹੈ ਕਿ ਨਹੀਂ। ਤੇ ਜੇ ਲਾਈਟ ਹੈਗੀ ਹੈ, ਪੂਰੀ ਹੈ, ਤਾਂ ਫਿਰ ਗੱਡੀ ਜਾਂਦੀ ਹੈ 110 ਤੇ, 100 ਤੇ। ਤਾਂ ਬਸ ਇਸੇ ਤਰ੍ਹਾਂ ਇਹ ਫਕੀਰ ਫਰਮਾਉਂਦੇ ਆ ਕਿ ਬੰਦਾ ਕਹਵੇ ਕਿ ਪਰਮਾਤਮਾ ਦੇ ਘਰ ਦਾ ਰਾਹ ਬੜਾ ਔਖਾ ਹੈ, ਪਰ ਜੇ ਇਨਸਾਨ ਦੇ ਅੰਦਰ ਰੋਸ਼ਨੀ ਹੋਵੇਗੀ ਤਾਂ ਫਿਰ ਇਨਸਾਨ ਔਖੇ ਤੋਂ ਔਖਾ ਰਾਹ ਜਿਹੜਾ ਹੈ, ਬੰਦਾ ਔਖੇ ਤੋਂ ਔਖਾ ਰਾਹ ਜਿਹੜਾ ਹੈ, ਉਹ ਵੀ ਬੜੀ ਆਸਾਨੀ ਨਾਲ ਤੈਅ ਕਰ ਲੈਂਦਾ। ਤਾਂ ਹੁਣ ਰਾਹ ਭਾਵੇਂ ਸਿੱਧਾ ਹੋਵੇ, ਪਰ ਜੇ ਹਨੇਰਾ ਹੈ ਤਾਂ ਰਾਹ ਤੈਅ ਕਰਨਾ ਸਿੱਧਾ ਵੀ ਔਖਾ ਹੋ ਜਾਂਦਾ ਹੈ। ਹੁਣ ਇੱਕ ਬੰਦਾ ਅੰਦਰੋਂ ਨਫ਼ਰਤ ਨਾਲ ਭਰਿਆ ਹੈ। ਹੁਣ ਖੁਦਾ ਹੈ ਖੁਸ਼ੀ, ਖੁਦਾ ਹੈ ਇਸ਼ਕ, ਪਰਮਾਤਮਾ ਪ੍ਰੇਮ ਹੈ, ਤੇ ਰੱਬ ਹੈ ਵਿਸ਼ਵਾਸ, ਰੱਬ ਹੈ ਪਰਮਾਨੰਦ। ਤੇ ਹੁਣ ਇੱਕ ਬੰਦਾ ਜੇ ਨਫ਼ਰਤ ਨਾਲ ਭਰਿਆ ਹੋਇਆ ਹੈ ਤਾਂ ਇਨਸਾਨ ਜ਼ਰਾ ਸੋਚੇ, ਜਦੋਂ ਅੰਦਰੋਂ ਬੰਦਾ ਅੰਧਕਾਰ ਨਾਲ ਭਰਿਆ ਹੋਇਆ ਹੈ ਤਾਂ ਖੁਸ਼ੀਆਂ ਦੀ, ਉਹ ਰੋਸ਼ਨੀ ਦੀ ਮੰਜ਼ਿਲ ਕਿਸ ਤਰ੍ਹਾਂ ਮਿਲ ਸਕੇਗੀ ਬਾਬਾ ਜੀ? ਸੋ ਇਸੇ ਲਈ ਇਹ ਗੁਰੂ, ਇਹ ਮੁਰਸ਼ਿਦ ਫਰਮਾਉਂਦੇ ਆ ਕਿ ਉਹ ਅੰਧਕਾਰ ਰੂਪੀ ਕਰਮ ਨੂੰ ਇਨਸਾਨ ਦੂਰ ਕਰੇ। ਹੁਣ ਇਹੀ ਕਹਿ ਰਹੇ ਆ ਕਿ ਉਹ ਕਰਮ ਕਰੇ ਜਿਹੜੇ ਇਨਸਾਨ ਦੀ ਜ਼ਿੰਦਗੀ 'ਚ ਖੁਸ਼ੀਆਂ ਲਿਆਉਣ, ਇਸ਼ਕ ਲਿਆਵੇ, ਪ੍ਰੇਮ ਲਿਆਵੇ, ਮੁਹੱਬਤ ਲਿਆਵੇ। ਐਸੇ ਲਈ ਗੁਰੂ ਰਵਿਦਾਸ ਜੀ, ਰਾਵੀ ਦਾ ਮਤਲਬ ਹੈ ਪ੍ਰਕਾਸ਼, ਪ੍ਰਕਾਸ਼ ਦਾ ਦਾਸ, ਮਤਲਬ ਦਾਸ ਪ੍ਰਕਾਸ਼ ਦੇ ਦਾਸ।
ਉਹ ਕਹਿ ਰਹੇ ਨੇ ਕਿ ਪ੍ਰਕਾਸ਼ ਦਾ ਦਾਸ ਬਣ, ਹਨੇਰੇ ਨੂੰ ਤਿਆਗ ਦੇ। ਇਸ ਲਈ ਉਹ ਕਹਿੰਦੇ ਆ ਕਿ ਇਨਸਾਨ ਅੱਜ ਹਨੇਰੇ ਦਾ ਦਾਸ ਬਣਿਆ ਪਿਆ ਹੈ, ਮਾੜੇ ਕਰਮਾਂ ਦਾ ਦਾਸ ਬਣਿਆ ਫਿਰਦਾ ਹੈ, ਬੁਰਾਈਆਂ ਦਾ ਦਾਸ ਬਣਿਆ ਫਿਰਦਾ ਹੈ। ਤੇ ਜਦੋਂ ਤੱਕ ਬੰਦਾ ਬੁਰਾਈਆਂ ਦਾ ਦਾਸ ਬਣਿਆ ਰਹੇਗਾ ਬਾਬਾ ਜੀ, ਉਹ ਗੁਰੂ ਦਾ ਦਾਸ ਕਿਵੇਂ ਬਣ ਸਕਦਾ ਹੈ? ਰੋਸ਼ਨੀ ਦਾ ਦਾਸ ਕਿਵੇਂ ਬਣ ਸਕਦਾ ਹੈ? ਪ੍ਰਕਾਸ਼ ਦਾ ਦਾਸ ਕਿਵੇਂ ਬਣ ਸਕਦਾ ਹੈ? ਇਸ ਲਈ ਯਾਦ ਰੱਖੋ ਕਿ ਪ੍ਰਕਾਸ਼ ਦਾ ਦਾਸ ਬਣੋ, ਅੰਧਕਾਰ ਦੇ ਦਾਸ ਨਾ ਬਣੋ, ਹਨੇਰੇ ਦੇ ਦਾਸ ਨਾ ਬਣੋ। ਰੱਬ ਲੋਕਾਂ ਫਰਮਾਇਆ ਹੈ ਕਿ ਰੱਬ ਦਾ ਸਿਮਰਨ ਕਰੋ। ਜਦੋਂ ਉਸ ਪ੍ਰਕਾਸ਼ ਨਾਲ ਭਰ ਜਾਓਗੇ ਤਾਂ ਫਿਰ ਜਿੰਨੀਆਂ ਮਰਜ਼ੀ ਮੁਸ਼ਕਲਾਂ ਹੋਣ, ਜਿੰਨਾ ਮਰਜ਼ੀ ਹਨੇਰਾ ਹੋਵੇ, ਬੰਦਾ ਪ੍ਰਕਾਸ਼ ਦੇ ਸਹਾਰੇ ਸਭ ਪਾਰ ਕਰ ਜਾਂਦਾ ਬਾਬਾ ਜੀ। ਸਭ ਨੂੰ ਸਲਾਮ ਹੈ, ਖੁਸ਼ ਰਹੋ, ਆਬਾਦ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ ਵਲੀ ਜੀ।